ਜ਼ਿੰਦਗੀ ਦੇ ਅੰਤ ਦੀ ਦੇਖਭਾਲ ਦੇ ਵਿਸ਼ੇ ਬਾਰੇ ਗੱਲ ਕਰਨਾ ਮੁਸ਼ਕਲ ਹੋ ਸਕਦਾ ਹੈ, ਪਰ ਇੱਕ ਦੇਖਭਾਲ ਕਰਨ ਵਾਲੇ ਦੇ ਰੂਪ ਵਿੱਚ ਇਹ ਮਹੱਤਵਪੂਰਨ ਹੈ ਕਿ ਤੁਸੀਂ ਉਸ ਵਿਅਕਤੀ ਦੇ ਨਾਲ ਬੈਠੋ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ। ਤੁਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹੋ ਕਿ ਉਹ ਆਪਣੇ ਅੰਤਿਮ ਦਿਨਾਂ ਦੌਰਾਨ ਜਿੰਨਾ ਸੰਭਵ ਹੋ ਸਕੇ ਆਰਾਮ ਕਰ ਰਹੇ ਹੋਣ ਅਤੇ ਡਰੇ ਹੋਏ ਨਹੀਂ ਹਨ। ਇਸ ਵੀਡੀਓ ਵਿੱਚ ਅਸੀਂ ਜੀਵਨ ਦੀ ਦੇਖਭਾਲ ਦੇ ਅੰਤ ਦੇ ਆਲੇ-ਦੁਆਲੇ ਦੀਆਂ ਕੁਝ ਪਰਿਭਾਸ਼ਾਵਾਂ ਨੂੰ ਸਮਝਾਵਾਂਗੇ ਅਤੇ ਉਪਲਬਧ ਵੱਖ-ਵੱਖ ਵਿਕਲਪਾਂ ਨੂੰ ਸਮਝਣ ਵਿੱਚ ਤੁਹਾਡੀ ਸਹਾਇਤਾ ਕਰਾਂਗੇ, ਕਿਉਂਕਿ ਜ਼ਿੰਦਗੀ ਦੀ ਸੰਭਾਲ ਦੇ ਆਲੇ-ਦੁਆਲੇ ਦੀ ਸ਼ਬਦਾਵਲੀ ਥੋੜ੍ਹੀ ਜਿਹੀ ਮੁਸ਼ਕਿਲ ਹੋ ਸਕਦੀ ਹੈ। ਚੀਜ਼ਾਂ ਨੂੰ ਸਮਝਣ ਲਈ ਕੁਝ ਸਮਾਂ ਲਓ। ਬਹੁਤ ਸਾਰੇ ਲੋਕ ਸੋਚਦੇ ਹਨ ਕਿ ਉਪਮਾਨੀ ਦੇਖਭਾਲ ਅਤੇ ਹੌਸਪਾਈਸ ਕੇਅਰ ਇੱਕੋ ਚੀਜ਼ ਹਨ, ਪਰ ਉਹ ਨਹੀਂ ਹਨ। ਉਪਚਾਰੀ ਦੇਖਭਾਲ ਹਸਪਤਾਲ ਦੀ ਦੇਖਭਾਲ ਨਾਲੋਂ ਬਹੁਤ ਜਲਦੀ ਆਰੰਭ ਹੋ ਸਕਦੀ ਹੈ। ਇਹ ਪਹਿਲੀ ਬਿਮਾਰੀ ਦੇ ਸ਼ੁਰੂ ਤੋਂ ਜਲਦੀ ਸ਼ੁਰੂ ਹੋ ਜਾਂਦੀ ਹੈ ਅਤੇ ਇਲਾਜ ਦੇ ਦੌਰਾਨ ਜਾਰੀ ਰਹਿੰਦੀ ਹੈ। ਇਲਾਜ ਰੋਕਣ ਤੋਂ ਬਾਅਦ ਹਸਪਤਾਲ ਵਿੱਚ ਦੇਖਭਾਲ ਸ਼ੁਰੂ ਹੁੰਦੀ ਹੈ ਅਤੇ ਇਹ ਸਪਸ਼ਟ ਹੈ ਕਿ ਵਿਅਕਤੀ ਆਪਣੀ ਬਿਮਾਰੀ ਤੋਂ ਬਚ ਨਹੀਂ ਰਿਹਾ ਹੈ। ਹਸਪਤਾਲ ਦੀ ਦੇਖਭਾਲ ਆਮ ਤੌਰ ਤੇ ਕੇਵਲ ਉਦੋਂ ਕੀਤੀ ਜਾਂਦੀ ਹੈ ਜਦੋਂ ਵਿਅਕਤੀ ਤੋਂ 6 ਮਹੀਨੇ ਜਾਂ ਇਸ ਤੋਂ ਘੱਟ ਜਿਉਣ ਦੀ ਉਮੀਦ ਕੀਤੀ ਜਾਂਦੀ ਹੈ। ਹਾਸਪਾਈਸ ਦੇਖਭਾਲ ਅਤੇ ਇੱਕ ਹਾਸਪਾਈਸ ਇਮਾਰਤ ਵਿੱਚ ਅੰਤਰ ਹੈ। ਬਹੁਤੇ ਲੋਕ ਇੱਕ ਸੰਸਥਾਗਤ ਇਮਾਰਤ ਬਾਰੇ ਸੋਚਦੇ ਹਨ ਜਦੋਂ ਉਹ ਹਾਸਪਾਈਸ ਬਾਰੇ ਸੋਚਦੇ ਹਨ, ਪਰ ਹਾਸਪਾਈਸ ਦੇਖਭਾਲ ਘਰ, ਹਸਪਤਾਲ ਜਾਂ ਲੰਬੀ ਅਵਧੀ ਦੇਖਭਾਲ ਦੀ ਸਹੂਲਤ ਤੇ ਵੀ ਪ੍ਰਦਾਨ ਕੀਤੀ ਜਾ ਸਕਦੀ ਹੈ। ਆਓ ਜੀਵਨ ਦੀ ਦੇਖਭਾਲ ਦੇ ਅੰਤ ਲਈ ਵੱਖ-ਵੱਖ ਵਿਕਲਪਾਂ ਬਾਰੇ ਗੱਲ ਕਰੀਏ। ਬਹੁਤੇ ਲੋਕਾਂ ਲਈ ਸਭ ਤੋਂ ਪਸੰਦੀਦਾ ਵਿਕਲਪ ਇਹ ਹੈ ਕਿ ਉਹਨਾਂ ਨੂੰ ਆਪਣੇ ਘਰ ਜਾਂ ਇੱਕ ਦੇਖਭਾਲ ਕਰਨ ਵਾਲੇ ਦੇ ਘਰ ਵਿੱਚ ਜੀਵਨ ਦੇਖ-ਰੇਖ ਦਾ ਅੰਤ ਪ੍ਰਾਪਤ ਹੋਵੇ। ਇੱਥੇ ਕਈ ਤਰ੍ਹਾਂ ਦੇ ਘਰੇਲੂ ਦੇਖਭਾਲ ਦੇ ਪ੍ਰੋਗਰਾਮ ਉਪਲਬਧ ਹਨ ਜੋ ਪੇਸ਼ੇਵਰ ਨਰਸਿੰਗ ਸਹਾਇਤਾ ਅਤੇ 24 ਘੰਟਿਆਂ ਲਈ ਹੁੰਗਾਰਾ ਦੇਣ ਵਾਲੀਆਂ ਟੀਮਾਂ ਨੂੰ ਜ਼ਰੂਰੀ ਜ਼ਰੂਰਤਾਂ ਲਈ ਸਹਾਇਤਾ ਪ੍ਰਦਾਨ ਕਰਦੇ ਹਨ। ਉਹ ਕੋਈ ਡਾਕਟਰੀ ਉਪਕਰਨ ਵੀ ਪ੍ਰਦਾਨ ਕਰ ਸਕਦੇ ਹਨ ਜਿਸ ਦੀ ਲੋੜ ਹੋ ਸਕਦੀ ਹੈ, ਜਿਵੇਂ ਕਿ ਹਸਪਤਾਲ ਦਾ ਬਿਸਤਰਾ ਜਾਂ ਆਕਸੀਜਨ ਟੈਂਕ। ਘਰ ਵਿੱਚ ਰਹਿਣਾ ਉਸ ਵਿਅਕਤੀ ਦੀ ਸਹਾਇਤਾ ਕਰ ਸਕਦਾ ਹੈ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਅਤੇ ਉਹ ਇਹ ਮਹਿਸੂਸ ਕਰਨਗੇ ਕਿ ਉਹਨਾਂ ਕੋਲ ਚੋਣਾਂ ਕਰਨ ਦੀ ਵਧੇਰੇ ਆਜ਼ਾਦੀ ਹੈ। ਘਰ ਵਿੱਚ ਹਸਪਤਾਲ ਦੀ ਦੇਖਭਾਲ ਕਈ ਵਾਰੀ ਦੇਖਭਾਲ ਕਰਨ ਵਾਲਿਆਂ ਲਈ ਭਾਰੀ ਹੋ ਸਕਦੀ ਹੈ ਅਤੇ ਵਿਅਕਤੀ ਦੀਆਂ ਜ਼ਰੂਰਤਾਂ ਤੇ ਨਿਰਭਰ ਕਰਦਿਆਂ ਇਹ ਹਮੇਸ਼ਾ ਵਿਹਾਰਕ ਨਹੀਂ ਹੁੰਦੀ। ਹਸਪਤਾਲ ਵਿੱਚ ਜੀਵਨ ਦੇਖਭਾਲ ਪ੍ਰਾਪਤ ਕਰਨ ਦਾ ਲਾਭ ਇਹ ਹੈ ਕਿ ਇਲਾਜ ਦੀ ਨਿਗਰਾਨੀ ਕਰਨ ਲਈ ਰਾਹਤ ਪਹੁੰਚਾਉਣ ਵਾਲੇ ਦੇਖਭਾਲ ਮਾਹਰਾਂ ਦੀ ਇੱਕ ਤਜਰਬੇਕਾਰ ਟੀਮ ਹੋਵੇਗੀ। ਹਸਪਤਾਲ ਦੇਖਭਾਲ ਦਾ ਨੁਕਸਾਨ ਇਹ ਹੈ ਕਿ ਕੁਝ ਲੋਕ ਹਸਪਤਾਲਾਂ ਨੂੰ ਡਰਾਉਣੇ ਜਾਂ ਅਪਵਿੱਤਰ ਸਮਝਦੇ ਹਨ ਅਤੇ ਵਾਤਾਵਰਣ ਇੰਨਾ ਆਰਾਮਦਾਇਕ ਨਹੀਂ ਹੋਵੇਗਾ ਜਿੰਨਾ ਇੱਕ ਘਰ ਵਿੱਚ ਹੁੰਦਾ ਹੈ। ਹਾਲਾਂਕਿ ਇਹ ਸੰਭਵ ਹੈ ਕਿ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ, ਉਹ ਇੱਕ ਹਸਪਤਾਲ ਵਿੱਚ ਜੀਵਨ ਦੀ ਦੇਖਭਾਲ ਦਾ ਅੰਤ ਪ੍ਰਾਪਤ ਕਰਨਾ ਤਰਜੀਹ ਦੇ ਸਕਦਾ ਹੈ, ਕਿਉਂਕਿ ਇਹ ਉਹਨਾਂ ਦੇ ਦੇਖਭਾਲ ਕਰਨ ਵਾਲਿਆਂ ਤੇ ਬੋਝ ਨੂੰ ਘਟਾ ਦੇਵੇਗਾ ਅਤੇ ਉਹਨਾਂ ਨੂੰ ਇਲਾਜ ਲਈ ਜਲਦੀ ਪਹੁੰਚ ਪ੍ਰਦਾਨ ਕਰੇਗਾ।
ਲੰਬੀ ਮਿਆਦ ਦੀ ਦੇਖਭਾਲ ਸਹੂਲਤਾਂ ਜਿਵੇਂ ਕਿ ਨਰਸਿੰਗ ਹੋਮਸ ਤੇ ਜੀਵਨ ਦੇਖ-ਰੇਖ ਵੀ ਉਪਲਬਧ ਹੈ। ਇਹ ਉਹਨਾਂ ਲੋਕਾਂ ਲਈ ਇੱਕ ਚੰਗਾ ਵਿਕਲਪ ਹੋ ਸਕਦਾ ਹੈ ਜੋ ਘਰ ਵਿੱਚ ਦੇਖਭਾਲ ਪ੍ਰਾਪਤ ਕਰਨ ਦੇ ਯੋਗ ਨਹੀਂ ਹਨ। ਹਾਲਾਂਕਿ ਲੰਬੇ ਸਮੇਂ ਦੀ ਦੇਖਭਾਲ ਦੀਆਂ ਸਹੂਲਤਾਂ ਵਿੱਚ ਸਿਖਲਾਈ ਪ੍ਰਾਪਤ ਮੈਡੀਕਲ ਪੇਸ਼ੇਵਰਾਂ ਦਾ ਸਟਾਫ ਹੋਵੇਗਾ। ਉਹਨਾਂ ਕੋਲ ਹਸਪਤਾਲ ਜਾਂ ਸਮਰਪਿਤ ਹੌਸਪਾਈਸ ਬਿਲਡਿੰਗ ਦੀ ਬਜਾਏ ਇੱਕ ਵਿਸ਼ੇਸ਼ ਉਪਗੀਤਕ ਦੇਖਭਾਲ ਯੂਨਿਟ ਹੋਣ ਦੀ ਸੰਭਾਵਨਾ ਘੱਟ ਹੈ। ਹਸਪਤਾਲ ਉੱਤੇ ਲੰਬੀ ਮਿਆਦ ਦੀ ਦੇਖਭਾਲ ਦੀ ਸਹੂਲਤ ਵਿੱਚ ਰਹਿਣ ਦਾ ਲਾਭ ਇਹ ਹੈ ਕਿ ਹੋਰ ਲੋਕਾਂ ਦੇ ਆਸ-ਪਾਸ ਹੋਣ ਦੇ ਵਧੇਰੇ ਮੌਕੇ ਹਨ ਅਤੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ, ਉਸ ਨੂੰ ਮਹਿਸੂਸ ਹੋਵੇਗਾ ਕਿ ਉਹ ਕਿਸੇ ਕਮਿਊਨਿਟੀ ਦਾ ਹਿੱਸਾ ਹੈ। ਸਮਰਪਿਤ ਰਿਹਾਇਸ਼ੀ ਆਵਾਸੀ ਜੀਵਨ ਦੀ ਦੇਖਭਾਲ ਦੇ ਅੰਤ ਲਈ ਇੱਕ ਹੋਰ ਵਿਕਲਪ ਹੈ। ਇਹ ਆਮ ਤੌਰ ਤੇ ਘਰਾਂ ਜਾਂ ਅਪਾਰਟਮੈਂਟ ਹੁੰਦੇ ਹਨ ਜਿੱਥੇ 24 ਘੰਟਿਆਂ ਦੇ ਆਧਾਰ ਤੇ ਘਰੇਲੂ ਜਿਹੇ ਮਾਹੌਲ ਵਿੱਚ ਰਾਹਤ ਪਹੁੰਚਾਉਣ ਵਾਲੀ ਦੇਖਭਾਲ ਪ੍ਰਦਾਨ ਕੀਤੀ ਜਾਂਦੀ ਹੈ। ਸਿਖਲਾਈ ਪ੍ਰਾਪਤ ਰਾਹਤ ਪਹੁੰਚਾਉਣ ਵਾਲੀ ਦੇਖਭਾਲ ਨਰਸਾਂ ਵਸਨੀਕਾਂ ਨੂੰ ਨਿਰੰਤਰ ਸਮਰਥਨ ਅਤੇ ਦੋਸਤੀ ਪ੍ਰਦਾਨ ਕਰਦੀਆਂ ਹਨ ਅਤੇ ਆਪਣੇ ਆਖਰੀ ਦਿਨ ਜਿੰਨਾ ਸੰਭਵ ਹੋ ਸਕੇ ਆਰਾਮ ਕਰਨ ਦੀ ਕੋਸ਼ਿਸ਼ ਕਰਦੀਆਂ ਹਨ। ਬਦਕਿਸਮਤੀ ਨਾਲ ਵਰਤਮਾਨ ਵਿੱਚ ਕੈਨੇਡਾ ਵਿੱਚ ਸਿਰਫ ਕੁਝ ਹੀ ਰਿਹਾਇਸ਼ੀ ਹੌਸਪਾਈਸ ਹਨ। ਜਿੰਨੀ ਜਲਦੀ ਹੋ ਸਕੇ ਉਪਲਬਧਤਾ ਦੀ ਤਲਾਸ਼ ਕਰਨਾ ਇੱਕ ਚੰਗਾ ਵਿਚਾਰ ਹੈ। ਹਾਲਾਂਕਿ ਇਹ ਅਸਹਿਜ ਹੋ ਸਕਦਾ ਹੈ ਉਸ ਵਿਅਕਤੀ ਨਾਲ ਜ਼ਿੰਦਗੀ ਦੀ ਦੇਖਭਾਲ ਖਤਮ ਹੋਣ ਬਾਰੇ ਵਿਚਾਰ ਵਟਾਂਦਰੇ ਕਰਨਾ। ਜੇ ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਲਈ ਕਿਹੜਾ ਵਿਕਲਪ ਵਧੀਆ ਹੋ ਸਕਦਾ ਹੈ, ਤਾਂ ਉਹਨਾਂ ਦੀ ਸਿਹਤ ਸੰਭਾਲ ਟੀਮ ਉਹਨਾਂ ਨੂੰ ਹੋਰ ਜਾਣਕਾਰੀ ਅਤੇ ਸਲਾਹ ਦੇ ਸਕਦੀ ਹੈ। ਸਾਡੀ ਦੇਖਭਾਲ ਦੀ ਜ਼ਿੰਦਗੀ ਦੀ ਸਮਾਪਤੀ ਬਾਰੇ ਵਧੇਰੇ ਜਾਣਕਾਰੀ ਲਈ ਐਡਵਾਂਸਡ ਕੇਅਰ ਯੋਜਨਾ ਕਿਵੇਂ ਬਣਾਈ ਜਾਵੇ, ਇਸ ਬਾਰੇ ਸਾਡਾ ਵੀਡੀਓ ਦੇਖੋ। ਵਧੇਰੇ ਦੇਖਭਾਲ ਕਰਨ ਵਾਲੇ ਸਹਾਇਤਾ ਅਤੇ ਸਰੋਤਾਂ ਲਈ ਤੁਸੀਂ ਸਾਡੀ CareChannel ਵੈਬਸਾਈਟ ਵੀ ਦੇਖ ਸਕਦੇ ਹੋ।